ਅਸਲ ਵਿੱਚ ਮੈਨੂੰ ਲੱਗਦਾ ਵੀ ਜਦ ਬੰਦਾ ਆਪਣੇ ਨਿੱਜ ਵਾਸਤੇ ਲੜਾ ਤਾਂ ਬਹੁਤ ਛੋਟੀ ਪ੍ਰਾਪਤੀ ਹੋਆ, ਤੇ ਜਦੋਂ ਲਕਾਈ ਕੇ ਵਿੱਚ ਬਦਲ ਜਾ ਸਾਰਾ ਕੁਝ ਤਾਂ ਉਹ ਫਿਰ ਬ੍ਰਹਮੰਡੀ ਤਾਕਤਾਂ ਉਸਕੇ ਅੰਦਰ ਆ ਜਾ ਔਰ ਬੜੀ ਬੜੀ ਸਲਤਨਤਾਂ ਨੂੰ ਕਾਂਬਾ ਛਿੜਾ।
ਬਿਲਕੁਲ।
ਇਹ ਹਮਾਰਾ ਇਤਿਹਾਸ ਹੈ ਜਿਹੜਾ ਆਪਾਂ ਇਹ ਪੜ੍ਹ ਰਹੇ ਹਾਂ ਇਸਕੇ ਵਿੱਚ ਸਾਰਾ, ਤੇ ਸਾਰਾ ਕਹਾਣੀ ਤਾਂ ਮੇਰਾ ਖਿਆਲ ਹੈ ਉਰੀ ਆ ਗਈ ਵੀ ਨਿੱਜ ਕੇ ਵਿੱਚ ਇੰਨੇ ਜ਼ਿਆਦਾ ਪਾਗਲ ਹੋ ਗਏ ਹੈ ਤੇ ਆਪਣੇ ਦੁਸ਼ਮਣ ਹੈ ਜਿਹੜੇ ਲਟੇਰੇ ਅੰਗਰੇਜ਼ਾਂ ਨੇ ਪਹਿਲਾਂ ਤਾਂ ਉਹ ਵਿਚਾਰੇ ਅਫਰੀਕਾ ਦੇ ਨੀਗਰੋ ਲਿਆ ਲਿਆ ਕੇ ਆਸਟ੍ਰੇਲੀਆ ਕੈਨੇਡਾ ਵਾੜ ਕੇ ਉਹਨਾਂ ਨੂੰ ਜਹਾਜ਼ਾਂ 'ਤੇ ਲੱਦਿਆ, ਕਤਲੇਆਮ ਕਰਿਆ, ਸਮੁੰਦਰਾਂ 'ਚ ਡਬੋਏ, ਉੱਥੇ ਉਹਨਾਂ ਨੇ ਤੇ ਜੰਗਲਾਂ 'ਮਾ ਕੰਮ ਕਰਾਇਆ, ਰੋਟੀ ਨਹੀਂ ਦਈ।
ਬਿਲਕੁਲ।
ਉਹ ਲਟੇਰੀ ਕੌਮ ਦੁਨੀਆ ਕੇ ਸਭ ਤੋਂ ਬੜੇ ਜਿਹੜੇ ਉਹਨਾਂ ਦੀਆਂ ਸਿਫਤਾਂ ਕਰਨ ਤੱਕ ਪਹੁੰਚ ਗਏ।
ਹਾਂ, ਤੁਸੀਂ ਦੇਖੋ ਕਿਹੋ ਜਿਹਾ ਵਰਤਾਰਾ ਹੈ।
ਤੇ ਉਰੇ ਕਹਿ ਰਹੇ ਹੈ ਜੇ ਕੋਈ ਇੱਕ ਅੱਧਾ ਕੋਈ ਗੋਲੀ ਚੱਲ ਗਈ ਹੈ ਕੋਈ ਇਸ ਤਰ੍ਹਾਂ ਮਾੜੇ, ਠੀਕ ਹੈ ਆਪਾਂ ਕੋਈ ਪੁੱਤ ਜਾਵਾ ਦੁੱਖ ਸਾਰਿਆਂ ਨੂੰ ਹੈ, ਪਰ ਇਹ ਕਹਿਣਾ ਵੀ ਪੰਜਾਬ ਛੱਡ ਕੇ ਭਾਜੋ, ਕਹਿੰਦੇ ਹਾਲਾਤ ਬੜੇ ਖਰਾਬ ਹੈ। ਤੇ ਫਿਰ ਨਹੀਂ ਨਹੀਂ ਨਹੀਂ, ਫਿਰ ਉਹ ਜਿਹੜਾ 60,000 ਜਿਸ ਤਰ੍ਹਾਂ ਬਾਤ ਕਰ ਰਹੇ ਅਰਦਾਸ ਹੋ ਰਹੀ ਹੈ, ਚੜ੍ਹਦੀ ਕਲਾ ਕਹਿੰਦੇ ਬਹੁਤ ਵਧੀਆ ਦਿਨ ਬਤੀਤ ਹੋਇਆ।
ਕਿੱਥੇ ਭੱਜੋ, ਨਾਲੇ ਜਾਣਾ ਕਿੱਥੇ? ਬਿਲਕੁਲ। ਸੋ ਇਹ ਬਾਬਾ ਜੀ ਇਹੀ ਗੱਲ ਹੈ ਨਾ ਵੀ ਜਿਹੜੀ ਤੁਸੀਂ ਸਿਫਤ ਵਾਲੀ ਗੱਲ ਕਰਦੇ ਆ, ਮੈਂ ਇਹ ਨਹੀਂ ਕਹਿੰਦਾ ਵੀ ਖਾਲਸਾ, ਮਤਲਬ ਪੰਜਾਬ 'ਚ ਕੁਛ ਲੋਕ ਜਾਂ ਤੁਸੀਂ ਕਹਿ ਲਓ ਇੱਕ ਧਿਰ ਜਿਹੀ ਇਹੋ ਜਿਹੀ ਬਣ ਚੁੱਕੀ ਹੈ ਅਤੇ ਹੈ ਵੀ ਬਹੁਤ ਆਂਤ 'ਚ ਉਹ ਜਿਹੜੀ ਸਿਫਤਾਂ ਕਰ ਰਹੀ ਹੈ। ਜਦੋਂ ਤੁਸੀਂ ਉਹਨਾਂ ਦੀਆਂ ਸਿਫਤਾਂ ਕਰਦੇ ਹੋ ਜਿਨ੍ਹਾਂ ਨੇ ਤੁਹਾਡੇ 'ਤੇ ਕਿਸੇ ਤਰੀਕੇ ਇਹੋ ਜਿਹੇ ਇਹੋ ਜਿਹੇ ਜ਼ੁਲਮ ਕੀਤੇ। ਮੈਂ ਨਾ ਹਾਲਾਂਕਿ ਮੈਨੂੰ ਉਹ ਸਾਰੀ ਤਾਂ ਨਹੀਂ ਫਿਲਮ ਸੋਹਣੀ ਲੱਗੀ, ਮੈਂ ਰਾਤ ਹੀ ਦੇਖ ਕੇ ਹਟਿਆ, ਉਹ ਰਾਜਾ ਮੌਲੀ ਦੀ ਫਿਲਮ ਹੈ RRR, ਬਣਾਈ ਤਾਂ ਉਹਨੇ ਉਸੇ ਥੋਟ 'ਤੇ, ਅਜੀਬ ਜਿਹਾ ਥੋਟ ਉਹਨਾਂ ਦਾ ਹੈਗਾ, ਪਰ ਉਹਦੇ 'ਚ ਇੱਕ ਗੱਲ ਬੜੀ ਕਮਾਲ ਹੈ। ਉਹ ਕਹਿੰਦਾ ਵੀ ਉਹਦੇ 'ਚ ਥੋਟ ਅਖੀਰ 'ਤੇ ਇਹ ਆਉਂਦਾ ਫਿਲਮ 'ਚ ਵੀ ਹਰੇਕ ਹੱਥ 'ਚ ਹਥਿਆਰ ਹੋਣਾ ਚਾਹੀਦਾ। ਜਦੋਂ ਤੁਸੀਂ ਮੁਕਾਬਲਾ ਕਰਨਾ ਨਾ, ਜਦੋਂ ਤੁਸੀਂ ਉਸ ਪੈਂਤਰੇ 'ਤੇ ਆ ਗਏ, ਤੁਸੀਂ ਉਸ ਮੁਹਾਜ਼ 'ਤੇ ਆ ਕੇ ਖੜ੍ਹ ਗਏ, ਜਦੋਂ ਤੁਹਾਡੇ ਸਾਹਮਣੇ ਵਾਲੇ ਜਿਹੜੇ ਤੁਹਾਨੂੰ ਇਸ ਤਰ੍ਹਾਂ ਕੁੱਟ ਮਾਰ ਰਹੇ ਆ ਜਾਂ ਤੁਹਾਡੇ 'ਤੇ ਕਿਸੇ ਵੀ ਤਰੀਕੇ ਹਮਲੇ ਕਰ ਰਹੇ ਆ, ਹਥਿਆਰ ਹਰੇਕ ਦੇ ਹੱਥ 'ਚ ਹੋਣਾ ਚਾਹੀਦਾ। ਉਹਦੇ 'ਚ ਥੋਟ ਇਹੀ ਹੈ ਫਿਲਮ 'ਚ। ਤੋ ਜੇ ਕਿਤੇ ਅੱਜ ਅਸੀਂ ਇਹ ਗੱਲ ਕਰਦੇ ਹਾਂ, ਸਾਡੇ 'ਤੇ ਹੁਣ ਵੈਸਟ ਜਾਂ ਤੁਸੀਂ ਕਹਿ ਲਓ ਪੱਛਮ ਇਸ ਤਰੀਕੇ ਭਾਰੂ ਹੋ ਗਿਆ, ਉਹਨਾਂ ਨੇ ਸਾਨੂੰ ਇਹ ਕਹਿਣ ਲਾਤਾ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਆ ਅਸ ਕਿਰਪਾਨ ਖੰਡੋ ਖਰਗ ਤੁਪਕ ਤਬਰ ਅਰ ਤੀਰ ਸੈਫ ਸਰੋਹੀ ਸਹਿਤੀ ਯਹ ਹਮਾਰੇ ਪੀਰ, ਜਿਹੜੇ ਸ਼ਸਤਰਾਂ ਨੂੰ ਪੀਰ ਕਹਿੰਦੇ ਆ ਉਹਨਾਂ ਨੂੰ ਇਹ ਕਹਿਣ ਲਾਤਾ ਜੀ ਹਥਿਆਰਾਂ ਦੀ ਗੱਲ ਨਾ ਕਰੋ, ਵਾਇਲੈਂਸ ਹੁੰਦੀ ਹੈ। ਮਤਲਬ ਇਹਦਾ ਕੀ ਮਤਲਬ ਹੈ? ਇਹ ਕਿੱਥੋਂ ਆ ਗਿਆ ਥੋਟ, ਕਿੱਥੋਂ ਆ ਗਿਆ? ਸਾਡਾ ਤਾਂ ਹੈ ਨਹੀਂ ਸੀ, ਅਸੀਂ ਤਾਂ ਪੀਰ ਮੰਨਦੇ ਹਾਂ ਸ਼ਸਤਰਾਂ ਨੂੰ, ਅਸੀਂ ਤਾਂ ਮੱਥਿਆਂ ਨੂੰ ਛੁਹਾਉਂਦੇ ਹਾਂ ਸ਼ਸਤਰਾਂ ਨੂੰ। ਜਦੋਂ ਨਿਹੰਗ ਸਿੰਘ ਸ਼ਸਤਰ ਕੱਢਦੇ ਆ, ਕਿਰਪਾਨ ਮਿਆਨ ਚੋਂ ਬਾਹਰ ਕੱਢਦੇ ਆ ਤਾਂ ਪਹਿਲਾਂ ਮੱਥੇ ਨੂੰ ਲਾਉਂਦੇ ਆ। ਇਹਦਾ ਮਤਲਬ ਅਸੀਂ ਤਾਂ ਪੂਜਦੇ ਹਾਂ ਸਰਬ ਲੋਹ ਨੂੰ, ਹੈ ਨਾ, ਸਰਬ ਕਾਲ ਜੀ ਦੀ ਰੱਛਿਆ ਹਮਨੇ, ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਅਕਾਲ ਉਸਤਤ ਜਦੋਂ ਪੜ੍ਹਦੇ ਹਾਂ। ਇਹ ਕਿੱਥੋਂ ਵਰਤਾਰਾ ਆ ਗਿਆ ਵੀ ਸ਼ਸਤਰਾਂ ਨੂੰ ਸਾਨੂੰ ਐਂ ਕਿਸੇ ਨੇ ਕਹਿਣ ਲਾਤਾ ਵੀ ਜਿਹੜੇ ਸ਼ਸਤਰ ਹੁੰਦੇ ਆ ਜੀ ਜਾਂ ਜਿਹੜੇ ਹਥਿਆਰ ਹੁੰਦੇ ਆ ਉਹ ਤਾਂ ਵਾਇਲੈਂਸ ਦਾ ਪ੍ਰਤੀਕ ਹੁੰਦੇ ਆ, ਹੈ ਨਾ। ਇਹਦਾ ਮਤਲਬ ਤਾਂ ਤੁਸੀਂ ਸਾਰੀ ਆਪਦੇ ਹਿਸਟਰੀ 'ਤੇ ਸਾਰੇ ਕਾਸੇ 'ਤੇ ਕਾਂਟਾ ਮਾਰ ਰਹੇ ਹੋ, ਹੈ ਨਾ। ਜਦੋਂ ਤੁਸੀਂ ਆਪਦੀਆਂ ਜੰਗਾਂ ਪੜ੍ਹਦੇ ਹੋ ਤੁਹਾਨੂੰ ਲੱਗਦਾ ਹੈ ਵੀ ਸ਼ਾਂਤੀ ਹੋਈ ਸ਼ਸਤਰਾਂ ਨਾਲ ਆ ਸਕਦੀ ਹੈ, ਪੀਸ ਹੀ ਸ਼ਸਤਰ ਨੇ ਲੈ ਕੇ ਆਉਣਾ ਧਰਤੀ 'ਤੇ। ਮਹਾਰਾਜ ਤਾਂ ਜਦੋਂ ਅਕਾਲ ਪੁਰਖ ਦਾ ਵੀ ਰੂਪ ਚਿੱਤਰਦੇ ਆ ਨਾ, ਤੁਸੀਂ ਦੇਖੋ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੇ ਹਮ ਏਕ ਨਾ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਦੋਹੇ ਬਖਾਨਿਓ। ਅਸਪਾਨ ਜਿਹਦੇ ਹੱਥ ਦੇ ਵਿੱਚ ਕਿਰਪਾਨ ਫੜੀ ਵੀ ਹੈ, ਪਰਮਾਤਮਾ ਦਾ ਇਹ ਸਰੂਪ ਹੈ। ਜਿਹੜੀ ਕੁਲ, ਜਿਹੜਾ ਪੰਥ ਹੈ ਨਾ, ਜਿਹੜੀ ਮੱਤ ਇਸ ਗੱਲ ਨੂੰ ਮੰਨ ਰਹੀ ਹੈ ਵੀ ਪਰਮਾਤਮਾ ਦਾ ਸਰੂਪ ਕੀ ਹੈ ਸਾਡੇ 'ਚ, ਜਿਹਦੇ ਹੱਥ 'ਚ ਕਿਰਪਾਨ ਫੜੀ ਵੀ ਹੈ। ਅੱਜ ਉਹ ਕਹਿਣ ਵੀ ਹਥਿਆਰ ਤਾਂ ਜੀ ਵਾਇਲੈਂਸ ਦਾ ਪ੍ਰਤੀਕ ਹੈ। ਤੁਸੀਂ ਇਹ ਕਹਿ ਸਕਦੇ ਹੋ ਵੀ ਸਾਨੂੰ ਇਹ ਵਰਤਾਰੇ ਦੀ ਸਮਝ ਨਹੀਂ, ਪਰ ਤੁਸੀਂ ਇਹ ਸਟੇਟਮੈਂਟ ਨਹੀਂ ਦੇ ਸਕਦੇ ਵੀ ਹਥਿਆਰ ਤਾਂ ਜੀ ਵਾਇਲੈਂਸ ਦਾ ਪ੍ਰਤੀਕ ਹੈ। ਤੁਹਾਨੂੰ ਅੱਜ ਕਿਸੇ ਥਾਂ 'ਤੇ ਜੇ ਬਹਾਇਆ ਨਾ ਲਿਆ ਕੇ, ਤਾਂ ਉਹ ਸ਼ਸਤਰਾਂ ਨੇ ਬਹਾਇਆ ਲਿਆ ਕੇ।